ਲੋ ਬਾਈ ਬੈਠੇ ਆ। ਹਾਂਜੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਬਾਈ ਅਮਨੇ ਦਾ ਜਨਮ ਦਿਨ ਹੈ। ਵੀ ਬੈਠੇ ਤਾਂ ਅਸੀਂ ਦੁਪਹਿਰੇ ਦੇ ਆ ਸਾਰੇ ਹੀ ਹੁਣ ਥੋੜਾ ਜਿਹਾ ਆਲੇ ਦੁਆਲੇ ਨੂੰ ਨੱਠ ਕੇ ਕੰਮ ਜਾ ਹਿੱਲ ਗਿਆ ਵਿੱਚ।
ਮੈਂ ਤਾਂ ਇੱਕ ਰੋਟੀ ਛੱਡੀ ਬੈਠਾ ਤਾ ਸਵੇਰ ਦਾ।
ਜੱਗੇ ਨਾਲ ਰਵੀ ਛੱਡੀ ਜੱਗੇ ਨੂੰ ਉਹਨੂੰ ਫੋਨ ਕਰੀ ਜਾਂਦੇ ਕਹਿੰਦਾ ਆ ਗਿਆ ਆ ਗਿਆ ਹਲੇ ਪਹੁੰਚੇ ਨਹੀਂ ਹੈਗੇ।
ਲਾਰੇ ਲਾਉਂਦਾ।
ਵੀ ਹੁਣ ਅਸੀਂ ਜਿਹੜੇ ਬੈਠੇ ਸੀਗਾ ਵੀ ਅਸੀਂ ਤਾਂ ਭਾਈ ਕੱਟੀਏ ਕੇਕ ਕੱਟ ਕੇ
ਹਾਂ
ਮੱਖੀਆਂ ਆ ਗਈਆਂ।
ਹਾਂ, ਨਿਕਲੇ ਬਾਕੀ ਜਿਹੜਾ ਜ਼ਿਆਦਾ ਬਣਾ ਗਿਆ ਹੈ ਸ਼ਾਮ ਦਾ
ਨਹੀਂ ਤਾਂ ਅਸੀਂ ਸ਼ਾਮ ਤੱਕ ਰੂੰ ਕਰ ਜਾਣਾ।
ਪੂਰੀ ਬਾਈ ਪੂਰੀ ਟੈਂਟ ਡਿੱਕੀ ਜਾਂਦਾ।
ਟੈਂਟ ਯਾਰ ਦੇਖ ਟੈਂਟ ਵਾਲੇ ਮੈਂ ਕੁਰਸੀ ਵਾਲੇ ਨੂੰ ਫੋਨ ਕਰ ਲਿਆ।
ਮੈਂ ਟੈਂਟ ਯਾਰ ਸਾਈ ਕੁਰਸੀਆਂ ਨੂੰ ਕਿਹਾ ਵੀ ਯਾਰ ਹਾਂ।
ਉਹ ਕਹਿੰਦਾ ਮੈਂ ਚੌਲਾਂ ਦਾ ਗੇੜਾ ਲੈ ਕੇ ਗਿਆ ਵਾ ਖੰਨੇ।
ਹੂੰ
ਅੱਛਾ
ਨਹੀਂ ਲੈ ਆਉਣੀ ਦੀਆਂ
ਲੈ ਆਉਣੇ ਤੇ ਕਹਿੰਦਾ ਮੈਂ ਲੈ- ਉਹ ਮੋਟਰਸਾਈਕਲ ਖੜਾ ਰੱਸੀਆਂ ਬੰਨੀਆਂ ਮੇਰੀਆਂ ਮੋਟਰਸਾਈਕਲ ਨੂੰ।
ਅੱਛਾ।
ਜਦੇ ਲਿਆਉਣੇ ਮੈਂ ਉਹ ਕਹਿੰਦਾ ਮੈਂ ਘੰਟੇ ਤੱਕ ਫੋਨ ਕਰਦਾ ਉਹਦਾ ਫੋਨ ਨਹੀਂ ਆਇਆ ਫੇਰ ਮੈਂ ਫੋਨ ਕਰਨ ਲੱਗਾ ਸਰ ਜੀ ਕਹਿੰਦਾ ਹੁਣ ਫੋਨ ਨਾ ਕਰੀ ਕਹਿੰਦਾ ਅਮਨੇ ਦਾ ਹੀ ਆਉਣ ਲੱਗੇ ਆ
ਪ੍ਰਬੰਧ ਤਾਂ ਪੂਰਾ ਕਰਿਆ ਪਤਾ ਪੂਰੀ। ਹੂੰ
ਅੱਛਾ ਹਾਂ
ਕਹਿੰਦਾ ਹੁਣ ਪਾਰਟੀ ਖਾ ਕੇ ਜਾਈ। ਹੁਣ ਇਹਦੇ ਬਾਅਦ ਉਹਨੂੰ ਫੋਨ ਕਰਨਾ। ਹੁਣ ਸਿੱਧਾ ਮੈਂ ਚਮਕੌਰ ਸਾਹਿਬ ਨੂੰ ਜਾਣਾ। ਕੁਰਸੀ ਲਿਆਉਣੀ ਚੱਲ ਆ ਜਾਣਾ ਇਕੱਠੇ ਹੁਣ ਦਲਵੀਰ ਨੂੰ ਵੀ ਫੋਨ ਕਰਿਆ ਵਾ ਉਹਨੂੰ ਵੀ ਕੰਮ ਜਾ ਪੈ ਗਿਆ ਕੋਈ।
ਆ ਗਿਆ ਆ ਗਿਆ ਜੱਗਾ ਵੀ ਆ ਗਿਆ ਦੇਖ ਗਿਆ। ਦੇਖ ਗਿਆ
ਉਹ ਕਹਿੰਦਾ ਆ ਗਿਆ ਮਸਨ ਮੈਂ ਕਹਿੰਦਾ 2 ਮਿੰਟ ਦੇ ਦੇ।
ਹੂੰ।
ਵੀ ਇੱਕ ਨੇ ਹੁਣ ਇਕੱਠੇ ਹੋਣਾ।
ਲੋ ਭਾਈ ਬਰਥਡੇ ਵਾਲਾ ਮੁੰਡਾ ਹੈਪੀ ਬਰਥਡੇ ਬਾਈ।
ਇੱਕ ਹੋਰ ਹੈ ਜੇ ਹੁਣ ਅਸੀਂ ਉਹਨਾਂ ਦੇ 2-2 ਮਿੰਟ ਲਿਖੀ ਗਏ ਫਿਰ ਅਸੀਂ ਲੇਟ ਹੋ ਜਾਣਾ।
ਸਤਿ ਸ੍ਰੀ ਅਕਾਲ ਜੀ ਧੰਨਵਾਦ ਜੀ
ਫੋਨ ਕਰਕੇ ਤਾਂ ਸਵੇਰੇ ਠਾ ਲਿਆ ਇਹ।
ਹੈ
ਹਾਂ ਧੂਰੀ ਨੇ ਹਾਜ਼ਰੀ ਲਵਾਈ ਸਵੇਰੇ।
ਉੱਠਿਆ ਹੀ ਨਹੀਂ ਇਹ ਬਹੁਤ
ਨਾ ਨਾ ਸਭ
ਹਾਂ
ਸੁੱਤਾ ਪਿਆ
ਤੋਂ ਪਹਿਲਾਂ ਮੇਰੀ 12 ਵਜੇ ਮੈਸੇਜ ਕਰਤੇ ਤਾਂ ਮੈਂ ਤਾਂ ਜਾਗਦਾ ਤਾਂ ਉੱਥੇ।
ਅੱਛਾ
ਲੈ।
ਇਹ ਸੁੱਤਾ ਪਿਆ ਹੋਣਾ ਇਹ। ਮੈਂ ਪਹਿਲਾਂ ਫੋਨ ਕਰਨ ਲੱਗਿਆ ਤਾਂ
ਰੀਸ ਵੀ ਤਾਂ ਹੀ ਲਾਈ ਆ ਬਾਡੇ ਦੀ ਉਹ ਜਨਮ ਦਿਨ ਦੀ ਰੀਸ ਵੀ ਤਾਂ ਹੀ ਲਾਈ ਆ।
ਹਾਂ
ਹਾਂ
ਵਧੀਆ।
ਪਹਿਲੇ ਸਾਨੂੰ ਪਾਰਟੀ ਕਰ ਗਿਆ ਤਾਂ।
ਇਹ
ਇਹ
ਹਾਂ ਪੰਜ ਛੇ ਕੁ ਦਿਨ ਹੋ ਗਏ
ਹਾਂ
ਕਾਣੇ ਜੇ ਕਰ ਗਿਆ ਬਾਈ।
ਹਾਂ
ਹਾਂ
ਕਾਣੇ ਜੇ ਨਹੀਂ ਮੁੰਡੇ ਨੇ ਮੈਂ ਵੀ ਬਰਥਡੇ ਦੇ ਵਿੱਚ ਕਰਿਆ।
ਹਾਂ
ਇਹ ਕਹਿੰਦਾ ਬਾਈ ਦੱਸ ਕਿਆ ਚੀਜ਼ ਭੇਜਾਂ ਮੈਂ ਨਹੀਂ।
ਨਾ ਰੀਤ ਲਾ
ਅੱਛਾ ਹੁਣ ਆ
ਬਾਬਾ ਤੇਰੀ
ਗਿਆ ਇਹ।
ਆਹ ਇੱਧਰ ਹੋ ਗਿਆ। ਪਰਸੋਂ ਨੂੰ ਆ ਜੱਗਾ ਆ ਗਿਆ ਫਿਰ ਇੱਧਰ।
ਓ ਹੈਪੀ ਬਰਥਡੇ ਟੂ you ਮੈਂ ਕੇਕ ਤਾਂ ਮੇਰੇ ਜੋਗੇ ਹੀ ਗੱਲੇ ਜੋਗੇ ਇੰਨਾ ਹੈਗਾ
ਆ ਦੇਖ
ਤੈਨੂੰ ਹੀ ਦੇਣਾ ਆਇਆ
ਉਹ ਇੰਨਾ ਕਿ ਯਾਰ ਇਹਦਾ ਮੈਂ ਇੱਕ ਮਿੰਟ ਚ ਖਾ ਜਾਵਾਂ ਇੱਕ ਮਿੰਟ ਟਾਈਮ ਲਾ ਕੇ ਵੀਡੀਓ ਬਣਾ ਲਓ ਚਾਹੇ।
ਇਹ ਰੇਲਾ ਰੇਲਾ ਪੂਰੀ
ਹੈ ਫਿਰ ਤੂੰ ਐ ਕਰ
ਇੱਕ ਮਿੰਟ। ਉਹਦਾ
ਚੱਲ
ਆ ਕਰ
ਦੋ ਤਿੰਨ ਮੰਜ਼ਲਾਂ ਦਾ ਹੁੰਦਾ।
ਜੇ ਇੱਕ ਮਿੰਟ ਚ ਨਾ ਖਾ ਹੋਇਆ
ਉਹ ਮੋਟਰਸਾਈਕਲ ਚੱਕ ਮੁੜ ਜਾ ਤੂੰ ਫਿਰ।
ਤੇਰਾ ਕੰਮ ਕੋਈ ਨਹੀਂ
ਜਿਹੜੇ 10 ਜਣੇ ਬੈਠੇ ਆ
ਤੈਨੂੰ 10 ਮਿੰਟ ਤੱਕ ਬੁਲਾਉਂਗੇ ਫਿਰ ਅਸੀਂ ਫੇਰ ਖਾ ਲਈ
ਚੱਲ ਭਾਈ ਜੱਗੇ।
ਜਿਹੜੇ ਦਸ ਆ ਸਾਈਡ ਤੇ ਕੌਣ ਖਾ ਗਿਆ?
ਹੈ
ਜੱਗੇ ਚੱਲ ਕੋਲ ਹੋ ਕੇ ਕਟਾੜ ਹੀ ਤੈਨੂੰ ਡੀਕਦਾ ਤੇਰਾ।
ਇਹ ਗੱਲ
ਡੱਬੇ ਵੀ ਲੱਗ ਗਿਆ।
ਕੱਦਾ ਡੀਕਦਾ।
ਜੀ ਦੀ ਪਕੜ ਜਾਣੀ ਇਹਨਾਂ ਨੂੰ।
ਪੰਮੋ ਚੱਲ ਕੋਈ ਨਹੀਂ ਚਲੋ ਜੀ।
ਤੇ ਲੋ ਜੀ happy birthday
ਚੱਲ ਬਈ
Happy birthday to you
birthday
cake ਇਹ ਜਿਹਾ ਇਹ
ਬਾਈ ਆ
ਯਾਰ ਪਤਾ ਨਹੀਂ ਕਿਆ ਗੱਲ
ਉਹ ਹੋ ਗਿਆ
ਜਨਮ ਦਿਨ ਹੁਣ ਅਸੀਂ ਇਕੱਲੇ ਕੱਟਣ ਲੱਗੇ ਆ ਅਗਲਾ ਜਨਮ ਦਿਨ ਬਾਈ ਭਾਬੀ ਦਾ ਕੱਟਣਾ ਸੀ ਪੂਰੀ ਬਾਈ ਠੀਕ ਆ
ਹੈ ਅੱਛਾ
ਇਹ ਹਰਾਮੀ ਹੈ ਬਾਈ ਜੱਗਾ।
ਹਾਂ ਚਾਹੀਦਾ ਯਾਰ
ਲੈ
ਹਾਂ
ਚਾਹੀਦਾ ਬਾਈ
ਬਾਈ ਹੁਣ ਅਸੀਂ ਘਰ ਕੱਟਣਾ ਜਾ ਕੇ।
ਹਾਂ
ਨਾ ਨਾ ਤੁਸੀਂ ਭਾਬੀ ਕੇ
ਇੱਕ ਸਾਲ ਦੇ
ਆ ਲੈ ਬਾਈ
ਕੱਟਣਾ ਕੀ ਨਾ ਭਾਬੀ ਕੇ
ਲੈ ਭਾਈ
ਨਾ ਬਸ ਬਾਈ
ਕੱਟਣਾ ਆਪਣੀ
ਅਸੀਂ
ਪੂਰੀ
ਨਾ ਆ ਲੈ
ਸਾਰੇ ਨਹੀਂ ਨਹੀਂ ਅਸੀਂ ਸਾਰੇ ਹੀ।
ਹੈ ਬਈ ਮੈਂ ਉਹ ਪੁੱਛਦਾ
ਹਾਂ ਹਾਂ
ਲੈ ਵੜ
ਤੈਂ ਭਾਬੀ ਕੇ ਕੱਟਣਾ ਕਹੀ ਨਾ ਭਾਬੀ ਕੇ ਕੱਟਣਾ
ਉਹ ਆਹ ਬੰਦਾ ਵਧੀਆ ਇਹਨੇ ਮੈਨੂੰ ਖੜਾਇਆ ਲੈ ਵੜ
ਹਾਂ ਹਾਂ
ਆ ਲੈ ਵੀ ਇਹਦੀ ਬਹੂ ਦੇ ਨਾਂ ਦਾ ਆ ਇਹਦੀ ਬਹੂ ਦੇ ਨਾਂ ਦਾ
ਖਾਦਾ ਖਾ ਆ ਥੋੜੀ ਵਾਰ ਪੂਰੀ ਯਾਰ ਸਾਲਾ ਵੀਡੀਓ ਦੇਖਦੇ ਹੋਏ ਕਿਆ ਕਹੂਗੀ
ਏ।
ਉਹ ਖੜ ਜਾ ਖੜ ਜਾ
ਹਾਂ
ਵੀ ਆਪੇ ਖੜਾਈ ਜਾਂਦੇ ਹੋ।
ਇੱਕ ਥੋੜੋ ਆ ਇੱਧਰ ਵੀ।
ਆ ਤੇਰੇ ਭਾਈ ਇੱਧਰ ਵੀ ਵਿਆਹ ਹੋਣਾ।
ਆਹਾ ਇਹਨੂੰ ਇਹਨੂੰ ਟਾਈਮ ਆ ਹਜੇ
ਆ ਪੰਮੂ ਨੂੰ ਪੰਮੂ ਨੂੰ ਦੋ।
ਚੱਲ ਬਈ।
ਪੰਮੂ ਦੋ ਲਿਆਉਣੇ ਨਾ ਕਹਿੰਦਾ।
ਹਾਂ।
ਲਓ ਜੀ।
ਇਹ ਰੋ ਕਿੱਥੇ ਗਿਆ
ਚੱਕ। ਠੀਕ ਹੈ। ਲੋ ਭਾਈ ਲੱਗੇ ਹੋਏ ਬਾਈ ਕੰਮ ਆਪਣੇ ਆਪਣੇ ਸਾਰੇ।
ਇੱਧਰ ਆ ਸਮਾਨ ਲਿਆਉਣਾ ਬਾਈ ਆਪਣਾ
ਬਾਈ ਦਲਵੀਰ ਨੂੰ ਕਰ ਫੋਨ ਹੋਣਾ।
ਦਲਵੀਰ ਨੂੰ ਬਾਈ ਦੋ ਫੋਨ ਕਰ ਲਏ
ਇਹਨੇ ਸਾਲੇ ਕੇਕ ਬੁਲਾਏ ਨਹੀਂ ਮਾੜੀ ਰੂਹ ਵਾਲੇ ਸਾਲੇ
ਹਾਂ
ਹੈ
ਇੰਨਾ ਨਹੀਂ ਆਪਾਂ ਨੇ ਜ਼ਿਆਦਾ ਕੱਟਣਾ ਉਹਨੇ
ਨੇ ਆਪਾਂ ਨੂੰ ਮਾੜੀ ਰੂਹ
ਚੱਲ ਕੋਈ ਨੀ, ਇਹਨੇ
ਉਹ
ਜਾਂ ਦਿਨ ਤੱਕ ਖਾ
ਹਾਂ
ਇਹਨੇ ਮੈਨੂੰ ਕਿਹਾ ਤਾ
ਲਈ
ਹਾਂ ਮੈਂ ਕਿਹਾ।
ਕਿਹਾ ਤਾ ਮੈਨੂੰ ਦੱਸ ਤਾ ਮੈਂ
ਇਹਨੂੰ ਪਤਾ ਵੀ ਮੈਂ ਖਾ ਜਾਣਾ ਇਕੱਲੇ ਨੂੰ, ਤਾਂ ਹੀ ਨਹੀਂ ਬੁਲਾਇਆ
ਚਮਚੇ ਰਹੇ
ਚਮਚੇ
ਸਾਲੇ ਨੇ ਚਾਕਾ ਕੇਕ
ਚਮਚੇ ਰਹੇ ਮੈਂ
ਅੱਛਾ ਲੋ
ਤੇਰਾ ਹੀ ਹੈ ਲੈ ਆ ਨਾਈਸ ਹਰੀ
ਬਾਤ ਨਾਲੇ ਖਾ ਲੂੰਗੇ।
ਦੇਖ ਲੈ। ਆਹ ਦੇਖ ਉਧਰ ਚੱਲਦਾ ਕੰਮ।
ਆ ਕਵਰ ਜਿਹਾ ਹੀ ਬਹੁਤ ਖਰਾਬ ਹੈ ਇਹਨਾਂ ਦਾ
ਉਹ ਕਵਰ ਜਾ ਉਹ ਉਹ ਬੇਲਾ ਚੌਂਕ ਤੇ ਲਿਆ ਯਾਰ ਇਹ
ਉਹ ਆ ਇਹ ਤੇਰਾ ਚਾਕਲੇਟ।
ਚਾਕਲੇਟ ਜੀ ਹੈ ਉਹਦੇ ਕਰਕੇ ਹੋ ਗਿਆ
ਓ ਪੰਮੂ ਓ ਪੰਮੂ।
ਨਹੀਂ ਚਾਕਲੇਟ ਹੈ ਇਹ ਬਰਫ ਜਮੀ ਵੀ ਹੈ ਜੱਗਾ ਕਹਿੰਦਾ ਪੁਰਾਣਾ ਲੱਗਦਾ ਏ
ਆ ਲੈ ਰਬੜ ਜੀ ਦਾ ਪਈ ਆ
ਹਾਂ।
ਸਾਲਿਆ ਕਵਰ ਖਾ ਕੇ ਦੇਖ ਤੇ ਹੋਰ
ਓ ਯਾਰ ਪੰਮੂ ਦਾ ਵੀ ਮੂੰਹ ਮਿੱਠਾ ਕਰਾ ਦੋ।
ਉਹ ਮੂੰਹ ਨੂੰ
ਕਵਰ ਖਾ ਕੇ ਦੇਖ
ਹੈ
ਦੋ ਵਾਰ ਪਹਿਲਾਂ ਪਾ ਕੇ।
ਅਮਨ ਬਰਫ ਦੋ
ਹੈਂ?
ਚਮਚੇ ਵਗੈਰਾ ਥੋੜਾ ਔਖਾ
ਪੰਮੂ ਕਿਆ ਹੈ ਅੱਜ?
ਕਵਰ ਜਾ ਖਾ ਕੇ ਦੇਖ ਕਿੰਨਾ ਸਵਾਦ ਹੈ ਇਹ।
ਚਾਚੇ ਦਾ ਬਰਥਡੇ
ਓਏ
ਲੈ ਪਾ ਕੇ ਵੀ ਲਿਆ ਕੋਈ
ਬਰਫ ਦੇਤੀ ਪੰਮੂ ਨੂੰ ਹੈ?
ਉਹ ਬਾਈ ਦਿਮਾਗ।
ਹੈਂ?
ਸਾਡਾ ਕੀ
ਚਮਚੇ ਦੀ ਮਹਾਂ ਗੌਰ ਰੱਖਣੀ ਯਾਰ ਕੋਈ ਪਲੇਟ ਨਹੀਂ ਲਾਉਣੀ
ਓਏ ਆ ਦੇਖ ਉਂਗਲੀ ਨਾਲ।
ਹਾਂ
ਇਹਨਾਂ ਨੇ ਜਾਨੂੰ ਚਮਚਾ ਚਮਚਾ ਕਰਨਾ।
ਬਾਈ ਜੱਗਾ ਸੱਚਾ ਏ ਇਹਨੂੰ ਦੇ ਦੋ ਕੇਕ
ਜੱਗੇ ਕੇ ਭਾਈ ਇਹ ਵੀ ਕਿ ਜੱਗਾ ਕਿਸੇ ਜੇ ਖੂਬੀ ਹੁੰਦੀ ਆ।
ਉਂਗਲੀ ਨਾਲ ਲੈ ਪਾ ਕੇ ਦਵਾ ਪੰਮੂ ਨੂੰ ਪੰਮੂ ਨੂੰ ਦੇਤਾ।
ਠੀਕ ਨੀ?
ਇਹਦਾ ਤਾਂ ਆਪਨੇ ਤਾਰ ਕੇ ਜੱਗੇ ਨੂੰ ਪਾ ਕੇ ਆਏ।
ਲੋ ਭਾਈ ਸਾਰੇ ਹੀ ਇੱਕ ਨਹੀਂ ਬੈਠੇ।
ਉਹਨਾਂ ਨੇ ਕਿਵੇਂ ਲਟਕਾ ਲਟਕਾ ਪਾਉਂਦਾ
ਲੈ ਵੀ ਮੁੰਡਿਆ
ਲੋਕ ਖੋਲ ਬਾਈ ਗੱਡੀ ਦਾ।
ਉਹਨੇ ਸਪੀਕਰ ਵਾਲਾ ਬੰਦਾ ਲੌਂਕਦਾ ਏ ਚਾਬੀ ਦਾ ਵਿੱਚੇ ਆ ਉਹਦੇ। ਆ ਹੋਲ ਉਹ ਟਾਕੀ ਲੌਕ ਲੱਗ ਗਏ ਹੁਣ
ਲੈ ਵੀ ਸਰਬਜੀਤ।
ਹਾਂ।
ਨਹੀਂ ਆਈ
ਲਿਆ ਬਾਈ ਰੇ ਥੈਂਕ ਯੂ ਪੂਰੀ ਤੇਰਾ।
ਚਮਚਾ ਹੱਥ
ਚਮਚਾ ਨਹੀਂ ਪੰਮੂ ਹੱਥ ਨਾਲੇ
ਠੀਕ ਨੀ ਲੋ ਹੈਂ?
ਦੇਸੀ ਪੰਜਾਬੀ ਵਾਲੇ ਭੁੱਲੇ।
ਭੁੱਲਿਆ ਚਮਚੇ?
ਆ ਛਾਟ ਜਿਹਾ ਤਾਰ ਦੇ।
ਬ੍ਰਾਹਮਣ ਦਾ ਪਤਾ ਦੇ ਦੋ
ਚੱਲ ਕੋਈ ਨਹੀਂ ਠੀਕ ਆ। ਲੋ ਬਾਈ ਬੰਦੇ ਨੂੰ ਮਿਲੋ। ਹਾਂ ਬਾਈ ਠੀਕ ਆ। ਜੱਗੇ ਹੌਲੀ ਚੱਲਦਾ ਇਹ ਹਾਂ ਜੱਗੇ ਹੌਲੀ ਚੱਲਦਾ ਇਹ।
ਹੱਥ ਨਾਲੇ ਕੰਮ ਚਲਾਇਆ ਵੇ ਮੁੰਡੇ ਨੇ।
ਨਹੀਂ ਨਹੀਂ।
ਹਾਂ।
ਹੌਲੀ ਨਹੀਂ ਚੱਲਦਾ
ਲਿਆ ਦੂਆ ਸਮਾਨ ਲਿਆ ਮੱਖੀਆਂ ਮੁੱਖੀਆਂ ਦੋ
ਹੂੰ
ਇਹਨੂੰ
ਮੰਮਾ ਮੂਰੇ ਨੂੰ ਕਰ ਥੋੜੀ
ਆ
ਹਥਿਆਰ ਨਹੀਂ ਮਿਲਿਆ
ਪਲੇਟ
ਪਾ ਬਈ। ਆ ਪਾਈ ਮੈਂ
ਲੋ ਬਾਈ। ਹਾਂ ਬਾਈ। ਅੰਮੂ।
ਫੜੋ ਵੀ।
ਕਿ ਚਾਚਾ ਚਮਚਾ ਤਾਂ ਲਿਆਉਂਦਾ।
ਲਓ ਉਹ ਕਰਤਾ ਕੰਮ।
ਹਮਨੇ ਬਰਫ ਵੀ ਵਾ
ਹਾਂ।
ਹੂੰ।
ਆ ਗਿਆ ਬਈ।
ਕਹੀਂ ਮਾੜਾ ਜਿਹਾ ਉਹ ਆਇਆ ਭਾਈ ਹੈਪੀ ਬਰਥਡੇ ਵਾਲਾ ਮੁੰਡਾ ਆ ਗਿਆ।
ਆ ਗਿਆ ਆ ਗਿਆ ਤੁਹਾਨੂੰ ਸਮਾਨ ਲਾਈ ਜਾਂਦੇ ਸੀ ਬਰਫ ਵੀ ਪਾਉਣੀ ਵੀ ਥੋੜੀ
ਬਰਥਡੇ ਜੀ ਬਰਥਡੇ
ਹੂੰ।
ਲੋ ਜੀ।
ਦਲਬੀਰ ਤੂੰ ਵੀ ਤੀ- ਤਰੀਕ ਨੋਟ ਕਰਾ ਦੇ।
ਇਹ ਹੈਗੀ ਆ 32
32 ਲੈ
ਮੈਂ ਤਾਂ ਲਿਖੋ ਕੰਧ ਪੇ ਕੋਲੇ ਨਾਲ।
ਆ
ਲੈ ਮੈਂ
ਦੇਖ ਲੈ 32 ਉਹ ਲਿਖਿਆ ਨਹੀਂ ਹੁੰਦੀ ਹੈਗੀ
ਜੱਗਿਆ ਕੇਕ ਖਾ ਗਿਆ ਦਲਵੀਰ ਦਾ ਤੂੰ।
ਉਹ ਹੁਣੇ ਪੁੱਛ ਕੇ ਵੀ ਤੁਹਾਨੂੰ ਮਾੜਾ ਮੋਟਾ ਉੱਪਰ ਲਾਉਣ
ਹਾਂ ਬਾਈ ਮੁੰਡਿਆ। ਬਹੁਤ
ਐਨ ਓਕੇ ਬਾਈ
ਦਾ
ਦੇਰ ਲਾਇਆ ਰੋਪੜ।
ਆਏਗਾ ਆ ਫੜੀ। ਟਾਈਮ ਲੱਗ ਗਿਆ ਤਾਂ ਬਾਈ ਥੋੜਾ ਜਿਹਾ।
ਕਿੰਨਾ ਕੁ?
ਲੱਗ ਗਏ 2 ਘੰਟੇ।
ਦੋ ਘੰਟੇ।
ਸਮਾਨ ਲੈ ਕੇ ਦੇ ਕੇ ਆਏ ਉਹਨਾਂ ਨੂੰ ਬਣਾਉਣ ਨੂੰ।
ਹੂੰ।
ਨਹੀਂ ਪਹਿਲਾਂ ਮੈਨੂੰ ਫੋਨ ਕਰੇ ਕਿ ਮੈਂ ਸੁੱਤਾ ਪਿਆ ਤਾ ਫਿਰ ਤਾਂ ਲੈ ਕੇ ਗਏ।
ਅੱਛਾ। ਹੂੰ ਅੱਛਾ।
ਕੀ ਹੋ ਗਿਆ
ਲੋ ਭਾਈ।
ਇਹ ਕਿਹਾ ਸਮਾਨ ਹੈ
ਲੰਬੀ ਉਮਰ ਕਰੇ ਭਾਈ ਮੁੰਡੇ ਦੀ।
ਕਿੰਨੇ ਸਾਲ ਦਾ ਹੋ ਗਿਆ ਉਹਨੇ?
ਹਾਂ ਦੱਸ ਦੱਸ ਦੇ।
ਆ ਤਲਵੀਰ ਦੇਖ ਲੈ ਟਿਕਾਣੇ ਪਰ ਬਹਿ ਗਿਆ।
ਢੇਰੀ ਲਾ ਲਈ ਮੈਂ ਵੀ ਆਹੀ ਦੱਸਿਆ।
ਹਮਨੇ ਕਿੰਨੇ ਸਾਲ ਦਾ ਹੋ ਗਿਆ?
ਦੱਸ ਭਾਈ ਓਏ।
ਬਾਈ ਬਹੁਤ ਬੁਰਾ
ਚਲੋ ਬਾਈ। ਲੋ
ਕਰਨਾ ਗਿਆ
ਸਾਰੇ ਜੀ
ਬਾਈ ਹੋ ਗਏ।
ਪ੍ਰੋਗਰਾਮ ਬੁੱਕ
ਹਾਂ
ਦੇਖ ਹੁਣ ਅਸੀਂ ਪਾਰਟੀ ਕਰ ਲਈ ਤੇ ਬਾਬਾ ਤੈਨੂੰ ਫੜਾਤਾ ਆਪਣਾ ਲੈ ਜਾ।
ਕਹਿੰਦਾ ਆ ਗਿਆ ਘੰਟੇ ਤੱਕ ਕੋਈ ਭੈਣ ਚੋ ਘੰਟਾ ਲਾ ਦਿੰਦਾ
ਹਾਂ।
ਇਹ ਤਾਂ ਲਾਰੇ ਗਾਉਂਦਾ ਜਿੱਥੇ ਮਰਜੀ ਰੱਖ।
ਜਿੱਥੇ ਮਰਜੀ ਰੱਖ ਤੇ ਆ ਪੂਰੀ ਕਰਾ ਸੀ ਪਾਰਟੀ ਕਰ ਲਈ ਆਪਣਾ ਲਫਾਫਾ ਲਈ ਆ
ਹੁਣ ਇਹ ਤੇਰੀ ਜ਼ਿੰਮੇਵਾਰੀ
ਘੰਟੇ ਨੂੰ
ਹਾਂ
ਆ ਜਾ ਜਿੱਥੇ ਮਰਜੀ ਰੱਖ ਕਹਿੰਦਾ ਆਪਣਾ।
ਹਾਂ ਬਾਈ ਹੁਣ ਤੇਰੀ ਕਿੱਧਰ ਦੀ ਤਿਆਰੀ ਆ?
ਉਹ ਹੱਥ ਸਾਫ਼
ਮੇਰੀ ਜਾਣਾ ਮੈਂ ਕੁਰਸੀ ਵਾਲੇ ਕੋਲ। ਪਹਿਲਾਂ ਕਹਿੰਦਾ ਘੰਟੇ ਤੱਕ ਮੈਂ ਬੁਲਾਉਂਦਾ ਹੁਣ ਮੈਂ ਫੋਨ ਕਰਿਆ ਕਹਿੰਦਾ ਮੈਂ ਪ੍ਰੋਗਰਾਮ ਬੁੱਕ ਕਰਨ ਆ ਗਿਆ।
ਜੇ ਕੁਰਸੀਆਂ ਮਿਲ ਜਾਂਦੀਆਂ ਫਿਰ ਵਧੀਆ ਪ੍ਰੋਗਰਾਮ ਹੋ ਜਾਣਾ ਤਾਂ।
ਸੋਲਖੀਆਂ ਕੋਲ
ਅੱਛਾ।
ਉਹ ਪੂਰੀ ਦਾ ਜੋਰ ਤਾਂ ਸਵੇਰ ਦਾ ਮਾਰਦੇ ਆ
ਕਹਿੰਦਾ ਹੁਣ ਮੈਂ ਆਇਆ ਘੰਟੇ ਤੱਕ ਆ ਕੇ ਫੇਰ ਫੋਨ ਕਰਦਾ।
ਹੂੰ।
ਹੁਣ 5 ਵਜੇ ਜਾਊਂਗਾ।
ਤਿੰਨ ਵਾਰ ਤਾਂ ਬਾਈ ਨੇ ਫੋਨ ਕਰ ਲਿਆ
ਫੇ ਤੂੰ ਨਹੀਂ ਗਿਆ ਤਾਂ।
ਕੁਰਸੀਆਂ ਲੈ ਕੇ ਆਉਂਗਾ
ਨਾਲ ਕਹਿੰਦਾ ਤੈਂ ਜਾਣਾ
ਤੈਨੂੰ ਕਿਆ ਕਹਿੰਦਾ ਤਾ ਸਵੇਰੇ ਕੁਰਸੀਆਂ ਵਾਲਾ?
ਬਾਈ ਯਾਰ ਅਸੀਂ ਦੋਹਾਂ ਨੇ ਕਰਿਆ ਤੋਰੀ ਤੇ ਫੋਨ।
ਅੱਛਾ।
ਉਹ ਕਹਿੰਦਾ ਮੈਂ ਗਿਆ ਪਿਆ ਕਿਤੇ।
ਲੈ
ਕਹਿੰਦਾ ਮੈਂ ਗਿਆ ਵਾ 12 ਕੁ ਵਜੇ ਆ ਕੇ ਫੋਨ ਕਰਦਾ 12 ਵਜੇ ਗਿਆ ਕਹਿੰਦਾ ਮੈਂ ਚੌਲਾਂ ਦਾ ਗੇੜਾ ਭਰ ਲੈ ਗਿਆ।
ਹੂੰ ਹੂੰ।
ਕਹਿੰਦਾ ਘੰਟੇ ਦਾ ਕਰਦਾ। ਹੁਣ ਕਰਿਆ ਫੋਨ ਕਹਿੰਦਾ ਆ ਗਿਆ ਤਾਂ ਯਾਰ ਮੈਂ ਕਹਿੰਦਾ ਮੈਂ ਪ੍ਰੋਗਰਾਮ ਬੁੱਕ ਕਰ ਚਲ ਗਿਆ ਨਾ ਮੇਰੇ ਦਿਮਾਗ ਤੋਂ ਨਿਕਲ ਗਿਆ ਕਹਿੰਦਾ ਹੁਣ ਆ ਕੇ ਕਰਦਾ ਫੋਨ।
ਚਲੋ।
ਦੇਖਦੇ ਪਤਾ ਨੀ ਲਾਰਾ ਲਾਉਂਦਾ ਪਤਾ ਨਹੀਂ ਕਿਆ ਗੱਲਬਾਤ ਹੈ। ਹੁਣ ਆਏ ਤੇ ਹੀ ਪਤਾ ਲੱਗੂਗਾ ਕੁਰਸੀਆਂ ਦਾ।
ਹਾਂ ਅੱਛਾ।
ਹਾਂ ਤਿਆਰੀ ਕਰੀ ਵੀ ਹਲੇ ਕੱਖ ਕੰਡਾ ਕਰ ਲੈਂਦੇ ਭਾਈ ਹੋਰ ਕਰਨਾ।
ਲੋ ਭਾਈ।
ਹਨਾ?
ਮੈਂ ਵੀ ਜਾਣਾ ਡਿਊਟੀ ਅੱਜ ਵੀ
ਅਸੀਂ ਹੋ ਗਏ ਵਿਹਲੇ।
ਅਸੀਂ ਹੋ ਗਏ ਵਿਹਲੇ ਵੀ ਹੈ ਔਖਾ ਹੁਣ ਉਹ ਬੰਦੇ ਉਹ ਬੈਠੇ ਆ ਨਹੀਂ ਇਕੱਠੇ ਹੋ ਕੇ ਬੈਠਣਾ ਦਾ।
ਕੁਰਸੀਆਂ ਵਗੈਰਾ ਅਹ, ਹੈ ਔਖਾ ਬਾਈ ਹੈ ਔਖਾ 10 ਕੁਰਸੀਆਂ ਹੂੰ
ਡਿਊਟੀ ਜਾਣਾ ਨੇ
10 ਕੁਰਸੀ ਤਾਂ ਬਹੁਤ ਹੈ।
ਹੂੰ, ਬਹੁਤ ਹੈ ਹਨਾ ਪੂਰੀ ਬਹੁਤ ਹੈ। ਪੂਰੇ ਪੱਕੀ ਰਹੇਗਾ ਨੇ ਮੋਟਰ ਪਰ
ਬਹੁਤ ਆ ਬਹੁਤ ਆ 10 ਕੁਰਸੀਆਂ ਤਾਂ ਬਹੁਤ ਜ਼ਿਆਦਾ।
ਬਹੁਤ।
ਤਿੰਨ ਮਹੀਨੇ ਦੀ ਸੀ ਮੇਰੀ
ਯਾਰ ਬੈਠੇ ਤਾਂ ਰਹਿੰਦੇ ਹੀ ਆ।
ਇੱਕ ਅੱਧੀ ਹੈ?
ਬੈਠੇ ਤਾਂ ਰਹਿੰਦੇ ਹੀ ਉਰੇ।
ਹਾਂ ਬੈਠੇ
ਹਾਂ ਇੱਕ ਅੱਧੀ ਸੀਲਿੰਗ ਦੇਖ ਲੈਂਦੇ ਹੌਲੀ ਹੌਲੀ।
ਠੀਕ ਨੀ ਗਾ ਹਾਂ।
ਨਾ ਉਹ ਵੀ ਠੀਕ ਆ।
ਹਨਾ ਪੜਦਾ
ਅੱਜ ਮੈਚ ਵੀ ਹੈ
ਚਾਹੀਦੀ ਆ
ਆ ਉੱਪਰ ਹੋਏ ਗਏ ਕਹਿੰਦੇ ਬੰਗਲਾ ਬੈਠ ਕਰਦਾ ਫਲਾਣਾ ਕਰਦਾ।
ਹਾਂ ਬਈ ਜਾਮਣਾ ਵੀ ਗਿਰੀ ਜਾਂਦੀ ਆ।
ਭੈਣ ਚੋਦ ਕੱਲ ਵਾਲਾ ਕੰਮ ਨੂੰ ਉਧਰ ਜਿੱਤ ਗਿਆ ਤਾਂ ਪੰਜਾਬ
ਹਾਂ ਨਿੱਕਰ ਠੋਕਰ ਉੱਪਰ ਤੇ ਗਿਰੂਗਾ ਨਹੀਂ ਹੈਗਾ ਉਹਦੇ ਬਾਅਦ 10 15 ਦਿਨ ਬਾਅਦ ਧੋਤੀ ਤਾਂ ਕੇ ਇੱਥੇ ਮੋਟਰ ਚੱਲੇ ਪੈਣੀ ਆ।
ਸੀਲਿੰਗ ਚਾਹੀਦੀ ਹੈ
ਹੂੰ।
ਮਿਲ ਜਾਣੀ ਸਸਤੀ ਜੀ।
ਬਾਈ ਜੇ ਹਨੇਰੀ ਆ ਗਈ ਸੀਲਿੰਗ ਪਤਾ ਨਹੀਂ ਕਿੱਥੇ ਜਾਣੀ ਰਾਤ ਨੂੰ
ਨਹੀਂ ਨਹੀਂ
ਨਾ ਨਾ
ਹਾਂ
ਕਿਤੇ
ਐ ਬਾਰਾਂ
ਹਾਂ
ਜਾਂਦੇ ਹੈਗੇ
ਬੰਨਣੀ ਆ
ਦਲਵੀਰ ਮਾਸੜ ਦੀ ਗੱਲ ਠੀਕ ਆ?
ਹਾਂਜੀ ਠੀਕ ਆ ਮਾਸ ਮੈਂ ਸੁਣੀ ਤਾਂ ਹੈ ਨਹੀਂ ਮਾਸੜ ਨੇ ਜੋ ਕਰਦਾ ਠੀਕ ਹੈ ਆ
ਉਹ ਪੂਰੀ
ਕਹਿੰਦਾ ਇੱਕ ਸੀਲਿੰਗ ਲਾ ਦੇਣੀ ਵੀ ਬਿੱਠਾਂ ਪੁੱਠਾਂ ਨਹੀਂ ਉੱਪਰ ਤੇ ਗਿਰੂਗੀਆਂ।
ਉਹ ਪੂਰੀ ਬਾ ਠੀਕ ਆ
ਹੈਂ।
ਹੈਂ
ਜਾਣਾ ਤਾਂ ਹੈਗੀ ਟੈਂਟ ਵਾਲੇ ਕੋਲ ਹੁਣ ਖਰੀਦ ਲਿਆਉਣਾ ਸਮਾਨ ਉੱਥੇ ਦੇ।
ਯਾਰ ਛੁੱਟੀ
ਦੇਗਾ ਦੂਗਾ ਵੀ ਦੇਖ ਲਓ ਇੱਕ
ਨਹੀਂ ਦੇਗੀ ਵਾਲਾ ਸਾਡਾ ਕੰਮ ਹੈ ਦੇਗੀ ਵਾਲਾ ਕੰਮ ਹੈ ਨਹੀਂ ਨਾ ਸਾਡਾ।
ਹਾਂ ਦਲਵੀਰ ਨੇ ਟਿਕਾਣੇ ਮਾਰੀ ਗੱਲ ਹੈਂ?
ਫੇ ਮਿੱਠੇ ਚੌਲਾਂ ਦਾ ਲੰਗਰ ਵੀ ਲਾਉਣਾ ਹੋਣਾ ਤਾਂ ਵੀ ਪਊਗਾ।
ਹਾਂ ਮਿੱਠੇ ਚੌਲ ਦਾ ਤਾਂ ਇੱਕ ਪਤੀਲਾ ਨਹੀਂ ਮੁੱਕਦਾ ਇਹਨਾਂ ਦੇ ਖਾਂਦੇ ਘੱਟ ਆ ਮਿੱਠੇ ਨੂੰ। ਵੀ ਆਹ ਬਣਿਆ ਬਣਾਇਆ ਰੈਡੀਮੇਡ ਸਮਾਨ ਆਉਂਦਾ
ਮਿੱਠੇ ਚੌਲਾਂ ਦਾ ਵੀ ਆਪਾਂ ਲੰਗਰ ਲਾ ਦੇਣਾ ਜੱਗੇ ਰਲ ਕੇ ਉਰੇ।
ਪਰਸੋਂ ਪਿਆ ਜਾਂ ਮੈਂ ਉੱਪਰ ਗਿਆ ਪਿੱਛੇ
ਲਾ
ਠੀਕ ਆ
ਉਹ ਇਹ ਵੀ ਬਾਈ ਠੀਕ ਹੈ।
ਦੂੰਗੇ
ਮੈਂ ਕਹਿੰਦਾ ਰੋਡ ਪਰ ਠੀਕ ਆ।
ਹੈ
ਹੈ
ਮਿੱਠੇ ਚੌਲਾਂ ਦਾ ਰੋਡ
ਉਹ ਰੋਡ ਪਰ ਨਹੀਂ ਝਾਲ ਝੱਲ ਹੁੰਦੀ ਹੈਗੀ ਬਾਈ।
ਆਪਣਾ ਆਪਣਾ ਉਰੇ ਬਸ।
ਉੱਥੇ ਵਰਤਾਉਣਾ ਬਹੁਤ ਔਖਾ।
ਤੁਸੀਂ ਉਹ ਸੰਗਤ ਖਾ ਲਿਓ ਆਪਣੀ ਬਣਾ ਕੇ।
ਹਾਂ
ਹੂੰ
ਆਪੇ ਬਣਾ ਕੇ ਆਪੇ ਖਾ ਲਿਓ।
ਉੱਥੇ ਉਹ ਓਏ
ਆਹੋ ਆਪੇ ਬਣਾਇਆ ਆਪੇ ਖਾਣਾ
ਹੈ?
ਇੱਕ ਇੱਕ ਬਾੜ ਚੋਂ ਸਾਰੇ ਬੁਲਾ ਲੈਣੇ।
ਹਾਂ
ਹਾਂ ਬਸ। ਠੀਕ ਨੀ
ਹਾਂ ਤੁਹਾਡੀ ਕਿਹੜੀ ਬਾੜ ਆ?
ਪਤਾ ਹੀ ਨਹੀਂ
ਪਤਾ ਹੀ ਨਹੀਂ
ਨਹੀਂ ਜੀ ਝੱਲੀਆਂ
ਚਾਰ ਨੰਬਰ ਹੈ
ਪਤਾ ਹੀ ਨਹੀਂ
ਹਾਂ ਚੱਲਿਆ
ਝੱਲੀਆਂ ਆ ਜੀ ਝੱਲੀਆਂ ਪੁੱਛ ਲੈ ਜੇ ਹੈਗੀ ਬਾਰਡਰ ਝੱਲੀਆਂ।
ਮੈਂ ਤਾਂ ਝੱਲੀ ਵਾਲੇ ਸਰਪੰਚ ਦੇ ਸਾਰੇ ਕੰਮ ਕਰਾਉਣੇ ਆਪਣੇ।
ਹੂੰ ਝੱਲੀਆਂ ਵੋਟ ਆ ਗਿਆ ਹੈ ਹਾਂ।
ਤੇ ਪਿੰਡ ਦੇ ਕੱਢਿਆ ਬਈ ਆ। ਵੋਟ ਚ ਵੀ ਨਹੀਂ ਲਿਸਟ ਵੀ ਨਹੀਂ ਹੈ।
ਉਹ ਬਾਈ ਜਾਂ ਵੋਟਾਂ ਪੈਣੀਆਂ ਦੇ ਗੇੜਾ ਲੈ ਗੇੜਾ ਘਰ ਤੇ ਉਹਨੂੰ ਕੋਈ ਪੁੱਛਦਾ ਵੀ ਨਹੀਂ।
ਇੱਕ ਨੇ ਫਿਰ ਪਿੰਡ ਦੀ ਪਿੰਡ 'ਚ ਹੁੰਦੀ ਆ ਹੂੰ
ਕਹਿੰਦਾ ਹੁਣ ਕੋਈ ਪੁੱਛਦਾ ਵੀ ਨਹੀਂ।
ਜਿਹਦੇ ਪਿੰਡ ਚ ਹੁੰਦੇ ਉਹਨੂੰ ਪਿੰਡ ਵਾਲੇ ਪੁੱਛਦੇ
ਹੁਣ ਪੁੱਛ ਲਈ ਹੈਗੀ।
ਪੁੱਛਦੇ ਤਾਂ ਇਹ।
ਲੰਬੜਦਾਰ ਦੀ ਪੁੱਛ ਤਾਂ ਹੋਣੀ ਚਾਹੀਦੀ ਯਾਰ ਹਨਾ।
ਝੱਲੀਆਂ ਜਰੀ ਨਾ ਹੈਗੀ।
ਚੱਲ ਕੋਈ ਨਹੀਂ ਬਦਲਾ ਲਈ।
ਉਹ 10 ਦਿਨ ਪੁੱਛ ਹੁੰਦੀ ਬਸ ਵੋਟਾਂ ਦੇ ਪਹਿਲਾਂ।
ਸਟੈਂਡ ਵੀ ਆਪਣਾ ਇੱਧਰ ਤਗੜਾ ਚਾਹੀਦਾ ਤੇ।
ਹਾਂ।
ਜਿੱਕਣਾ ਇੱਕਣਾ।
ਸਟੈਂਡ ਹੁਣ ਤਕੜਾ ਹੀ ਹੈ ਆਹ ਖੋਲਤੀ ਅਸੀਂ।
ਪੈਣ ਤਾਂ
ਤੇਰੀ ਸਾਫ ਸਫਾਈ ਕਰਤੀ ਗੱਡੀ ਆਣ ਜਗ੍ਹਾ
ਸਾਫ ਸਫਾਈ ਦੇਖ ਲੈ ਤੇਰੇ ਜਨਮ ਦਿਨ ਕਰਕੇ ਹੋਈ ਹੈ।
ਹੂੰ
ਦੇਖ ਲੈ।
ਹਾਂ ਹੁਣ ਅਸੀਂ ਹਲੇ ਸਲੇਪਾਂ ਚੱਕਣੀ ਅੰਦਰ ਤੇ ਉਹ ਉੱਥੇ ਲਾਉਣੇ ਵਿਛਾਉਣੀਆਂ।
ਉਹ ਨੋਟ ਬੋਰਡ ਪੜਦੇ ਪੜੇ ਦੇ ਹੁਣ 17 ਤਰੀਕ
ਹੈ ਮਿਟ ਗਿਆ ਉਹਲੇ 17 ਤਾਂ 19 ਕਰਦਾ ਹੁਣ।
ਨਾ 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 ਨਾ। ਇਹ ਲੈ ਵੀ ਇਹ। ਚੱਲਿਆ ਦਲਵੀਰ ਪਰ ਪਟਾ ਲੱਗਿਆ ਚੜਨ ਹਾਂ?
ਸਾਰਾ ਕੁਝ ਮਟੇ ਕੇ ਕਰਦੀ
ਸਾਰੇ ਇੱਕ ਮਹੀਨੇ ਦੇ ਜੰਮੇ ਵੇ ਆ ਇੱਧਰ 13 ਮਈ ਆ।
ਹਾਂ? ਉਧਰ ਡਲੀਓ ਨਹੀਂ ਲੱਭਦੀ। ਆ ਗਿਆ। ਗੂਗਲ ਬਾਬਾ ਆ ਗਿਆ।
ਹੈਂ? ਲੈ ਭਾਈ।
ਪਹਿਲਾਂ ਇਹਨੇ ਲਾਇਆ ਹੁਣ ਮੈਂ
ਉਹ ਚੜ ਗਿਆ ਬਾਈ ਚੜਾਈ
ਉੱਪਰ ਦੇ- ਥੱਲੇ ਲਿਖਦੇ ਥੱਲੇ ਹਾਂ
ਥੱਲੇ ਲਿਖਦੀ ਨਾ।
ਲੈ ਭਾਈ
ਆ ਗਿਆ ਬਾਈ ਜੱਗਾ।
19 ਮਈ।
ਹੂੰ
ਜੱਗੇ ਕੰਨੀ 225
ਹਾਂ।
ਜੱਗਾ ਪਿੰਡ ਤੋਂ ਲਿਖਦੀ ਕਿਤੇ ਹੋਰ ਨੂੰ ਫੜ ਲਈਏ।
ਲੈ ਭਾਈ ਜੱਗੇ
ਜੱਗੇ।
ਹਾਂ।
ਬੱਲ।
ਹਾਂ।
ਪੰਡਤ
ਪੰਡਤ ਆ ਬੈਠ ਕੇ ਲਿਖਣਾ ਪੈਣਾ।
ਭਾਈ ਮੇਰਾ ਤਿੰਨ ਨਵੰਬਰ ਨੂੰ ਆ ਕੇ ਲਿਖਣ ਲੱਗ ਗਿਆ।
ਆ ਜੱਗੇ ਮੱਕਰ ਨਾ ਹੁਣ।
ਜੱਗੇ ਦੇ ਮੁੰਡੇ ਦੀ।
ਉਹ ਥੋੜੀ ਆ ਲੈ
ਉਹ ਤੁਹਾਡੀ ਮੁੰਡਾ।
ਮੁੰਡੇ ਜੱਗੇ ਦੇ ਮੁੰਡੇ ਦਾ ਜਨਮ ਦਿਨ।
ਆ ਕਰਤਾ ਕੰਮ ਹੋਈ। ਆ ਕਰਮ ਲੈ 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 ਘਸ ਗਈ।
ਲੈ ਆ ਲਿਆ ਕਲਮ ਲੈ।
ਆ ਦੇ ਆ ਦੇ ਹੁਣ ਬਣੀ ਹੈ ਗੱਲ
ਹੁਣ ਕੁਰਸੀਆਂ ਕੰਮ ਆਊ ਹੁਣ ਕੁਰਸੀਆਂ
ਲੈ ਭਾਈ।
ਹਾਂ
ਕੰਮ ਆਊ।
ਹੈਂ?
ਹੁਣ ਕੁਰਸੀਆਂ ਕੰਮ ਆਊ।
ਹਾਂ
ਚਾਰ
ਲੈ ਭਾਈ ਹੋ ਗਈ। ਹੁਣ ਹੋਈ ਪਾਰਟੀ ਹੁਣ ਮਾਰੋ ਤਾੜੀ।
ਲਓ ਬਾਈ ਹੁਣ 19 ਤਰੀਕ ਨੂੰ ਜੱਗੇ ਕਿੰਨੀ ਪਾਰਟੀ ਹੈ
ਹਾਂ।
ਅਗਲੀ ਗੇੜ ਬਾਅਦ ਚ
ਜੇ ਹੁਣ ਉੱਪਰਲਾ ਬੋਰਡ ਮਿਟ ਗਿਆ ਤਾਂ ਹੁਣ ਇਹ ਇਹ ਚੱਲ ਪੈਣਾ।
ਸਹੀ ਗੱਲ ਆ ਚਲੋ ਭਾਈ।